ਜਿਹੜੀ ਸੈਂਟਰ ਦੀ ਸਰਕਾਰ ਪੰਜਾਬ ਦੇ ਵਿੱਚ ਰਾਜ ਕਰਨ ਲਈ ਸਿੱਖਾਂ ਨੂੰ ਕਮਜ਼ੋਰ ਕਰ ਰਹੀ ਹੈ, akali dal ਨੂੰ ਕਮਜ਼ੋਰ ਕਰ ਰਹੀ ਹੈ, ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰ ਰਹੀ ਹੈ, ਉਸ ਨੂੰ ਬਚਾਉਣ ਦੇ ਲਈ akali dal ਹੀ ਸਾਹਮਣੇ ਆਏਗਾ, ਲੜੇਗਾ।
ਬਿਕ bikram singh majithia ਕਿਵੇਂ ਭੁੱਲ ਸਕਦੇ ਇਹਨਾਂ ਗੱਲਾਂ ਨੂੰ? ਉਹ ਨਾਰਾਜ਼ ਕਿਉਂ ਹੋ ਗਏ?
ਇਹਦਾ ਜਵਾਬ ਤੇ bikram singh majithia ਦੇਵੇ। ਜਿਨ੍ਹਾਂ ਜਿਨ੍ਹਾਂ ਨੇ ਡੁੱਬਣਾ ਹੈ ਉਹ ਪੰਜ ਮੈਂਬਰੀ ਵੱਲ ਚਲੇ ਜਾਣ।
ਪੰਜ ਮੈਂਬਰੀ ਨੂੰ ਕਿਉਂ ਨਹੀਂ ਮੰਨਿਆ akali dal ਨੇ?
ਉਹਨਾਂ ਨੇ ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਕੀਤੀ ਹੈ।
ਤੁਸੀਂ ਕਹਿੰਦੇ ਕਿ ਉਹਨਾਂ ਨੇ ਉਲੰਘਣਾ ਕੀਤੀ, ਉਹ ਕਹਿੰਦੇ ਕਿ akali dal ਨੇ ਉਲੰਘਣਾ ਕੀਤੀ ਹੈ।
ਇਹ ਦੋ ਦਸੰਬਰ ਨੂੰ ਜਿਹੜਾ ਫੈਸਲਾ akal takhat sahib ਤੋਂ ਹੋਇਆ ਹੈ, ਨਿੰਨਿਆਨਵੇਂ ਨਹੀਂ ਇੱਕ ਹਜ਼ਾਰ ਪਰਸੈਂਟ akali dal ਨੇ ਉਹ ਮੰਨਿਆ, ਇੱਕ ਹਜ਼ਾਰ ਪਰਸੈਂਟ। ਇਹ ਗੱਲ ਦੱਸੋ, akali dal ਨੇ ਦੋ ਦਸੰਬਰ ਦੇ ਹੁਕਮਨਾਮੇ ਦੀ ਕਿਹੜੀ ਗੱਲ ਨਹੀਂ ਮੰਨੀ? ਕਿਹੜਾ ਪੰਜ ਮੈਂਬਰੀ ਪੰਜ ਮੈਂਬਰੀ ਰਹਿਣਾ?
ਤੁਸੀਂ ਮੈਂਬਰਾਂ ਨੂੰ ਨਹੀਂ ਮੰਨਦੇ ਉਹਨਾਂ ਨੂੰ?
ਮੈਂ ਬਿਲਕੁਲ ਨਹੀਂ ਮੰਨਦਾ। ਜਿਹਦੇ ਪਿਓ ਦਾ ਨਹੀਂ ਪਤਾ, ਮਾਂ ਦਾ ਨਹੀਂ ਪਤਾ, ਉਹਨੂੰ ਕਿਉਂ ਮੰਨਾਂ?
ਪੰਥਕ ਸਿਆਸਤ ਦੇ ਵਿੱਚ ਨਵੇਂ ਮੋੜਾਂ ਦੇ ਨਾਲ ਨਾਲ ਦੀ ਨਾਲ ਖਲਾਅ ਦੇ ਵਿਚਾਲੇ akali dal ਦੀ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਤਮਾਮ ਜੋ ਕੋਰ ਕਮੇਟੀ ਦੇ ਮੈਂਬਰ ਸੀ ਉਹ ਉਹ ਵੀ ਪਹੁੰਚੇ ਔਰ ਦਿੱਲੀ ਤੋਂ paramjit singh sarna ਸਾਹਿਬ ਵੀ ਪਹੁੰਚੇ ਨੇ। ਸਰਨਾ ਸਾਹਿਬ, ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਵੱਡੀ ਹਲਚਲ ਖਾਸ ਕਰਕੇ ਤੁਹਾਡੀ ਪਾਰਟੀ ਨੂੰ ਕੇਂਦਰ ਬਿੰਦੂ ਮੰਨਿਆ ਜਾ ਰਿਹਾ ਕਿ akali dal ਦੇ ਕਰਕੇ ਹੋਈ।
akali dal ਕਰਕੇ ਹਮੇਸ਼ਾ ਜਦ ਤੋਂ akali dal ਦੀ ਪੈਦਾਇਸ਼ ਹੋਈ ਹੈ ਤਦ ਤੋਂ ਅੱਜ ਤੱਕ akali dal ਹੀ ਪੰਜਾਬ ਦੇ ਔਰ ਸਿੱਖਾਂ ਦੇ ਮਸਲਿਆਂ ਨੂੰ ਹੱਲ ਕਰਦਾ ਆਇਆ ਹੈ। ਹੁਣ ਵੀ ਜੋ ਹਾਲਾਤ ਹਨ ਉਹ ਪੰਜਾਬ ਦੇ ਜਿਹੜੇ ਹਾਲਾਤ ਹਨ, ਸਿੱਖਾਂ ਦੇ ਜੋ ਹਾਲਾਤ ਹਨ, ਜਿਹੜੀ ਸੈਂਟਰ ਦੀ ਸਰਕਾਰ ਪੰਜਾਬ ਦੇ ਵਿੱਚ ਰਾਜ ਕਰਨ ਲਈ ਸਿੱਖਾਂ ਨੂੰ ਕਮਜ਼ੋਰ ਕਰ ਰਹੀ ਹੈ, akali dal ਨੂੰ ਕਮਜ਼ੋਰ ਕਰ ਰਹੀ ਹੈ, ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰ ਰਹੀ ਹੈ, ਉਸ ਨੂੰ ਬਚਾਉਣ ਦੇ ਲਈ akali dal ਹੀ ਸਾਹਮਣੇ ਆਏਗਾ, ਲੜੇਗਾ ਔਰ ਉਹਨਾਂ ਦੀਆਂ ਜਿਹੜੇ ਸੁਪਨੇ ਨੇ ਉਹ ਨੇਸਤੋ ਨਾਬੂਦ ਹੋਣਗੇ।
ਠੀਕ ਹੈ, ਸ਼ਹੀਦਾਂ ਦੀ ਪਾਰਟੀ ਹੈ, ਬਹੁਤ ਸਾਰੇ ਮੋਰਚੇ ਲੱਗੇ, ਬੜਾ ਕੁਝ ਪੰਜਾਬ ਨੂੰ ਲੈ ਕੇ ਦਿੱਤਾ akali dal ਨੇ ਪੁਰਾਣੇ ਸਮਿਆਂ ਦੇ ਵਿੱਚ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਹੌਲ ਦੇ ਅੰਦਰ ਆ ਕੇ ਬਿਕ bikram singh majithia ਕਿਵੇਂ ਭੁੱਲ ਸਕਦੇ ਇਹਨਾਂ ਗੱਲਾਂ ਨੂੰ? ਉਹ ਨਾਰਾਜ਼ ਕਿਉਂ ਹੋ ਗਏ? bikram singh majithia ਵੀ ਤਾਂ ਉਸੇ ਪਾਰਟੀ ਦੇ ਨਾਲ ਸੰਬੰਧ ਰੱਖਦੇ ਆ, ਪਰ ਇਹ ਲਿਆ ਗਿਆ ਫੈਸਲੇ ਦੇ ਨਾਲ bikram singh majithia ਜਿਹੜੇ ਨੇ ਅਸਹਿਮਤ ਕਿਵੇਂ ਹੋ ਜਾਂਦੇ?
ਦੇਖੋ ਗੱਲ ਹੈਗੀ ਜੀ, ਇਹਦਾ ਜਵਾਬ ਤੇ bikram singh majithia ਦੇਵੇ।
ਤੁਸੀਂ ਪੁਰਾਣੇ ਲੀਡਰ ਹੋ, ਕੁਛ ਤਾਂ ਸਮਝਦੇ ਹੋਵੋਗੇ।
ਮੈਂ ਇਹਨਾਂ ਦਾ ਪਰਿਵਾਰਕ ਮਸਲਾ ਹੈਗਾ, ਮੈਂ ਉਸ ਦੇ ਵਿੱਚ ਹੈਂ
ਨਹੀਂ, ਪਰ ਪਾਰਟੀ ਦੇ ਨਾਲ ਜੁੜਿਆ ਹੋਇਆ, ਇਹ ਚ ਪਰਿਵਾਰਕ ਤਾਂ ਹੈ ਨਹੀਂ ਨਾ ਕੁਛ, ਪਾਰਟੀ ਦੇ ਨਾਲ ਜੁੜਿਆ। ਜਥੇਦਾਰ ਸਾਹਿਬ ਬਦਲੇ ਗਏ, ਉਧਰੋਂ ਨਾਰਾਜ਼ਗੀ ਆ ਜਾਂਦੀ ਹੈ ਕਿ ਨਹੀਂ ਜੀ ਅਸੀਂ ਸਹਿਮਤ ਨਹੀਂ ਹੈਗੇ ਇਹਦੇ ਨਾਲ, ਪਾਰਟੀ ਦੇ ਇੰਟਰਨਲ ਮਸਲੇ।
ਇਹ ਨਹੀਂ, ਉਹ ਪਾਰਟੀ ਵਿੱਚ ਕਹਿੰਦੇ ਨਾ ਆ ਕੇ ਵੀ ਜਥੇਦਾਰ ਨਾ ਬਦਲੋ,
ਹੂੰ ਹੂੰ
ਉਹਨਾਂ ਤੋਂ ਪਹਿਲਾਂ ਕਿਹਾ ਠੀਕ ਹੋਏ ਬਦਲੇ ਜੀ, ਬਾਅਦ ਚ ਕਿਉਂ ਕਿਉਂ ਹੋਏ ਨੇ ਇਹ ਤੇ ਉਹ ਦੱਸਣਗੇ, ਮੈਂ ਨਹੀਂ।
ਇਹਦਾ ਮਤਲਬ ਇਹ ਹੋਊਗਾ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਕੱਲ੍ਹ ਨੂੰ ਭਰਤੀ ਸ਼ੁਰੂ ਕਰ ਰਹੀ ਹੈ ਅਠਾਰਾਂ ਤਰੀਕ ਨੂੰ, ਤੇ bikram singh majithia ਵੀ ਉਧਰਲੇ ਪਾਸੇ ਖੜੇ ਹੋ ਗਏ ਜਾ ਕੇ, ਇੱਕ ਪਾਸੇ akali dal ਪੁਰਾਣਾ ਤੇ ਇੱਕ ਪਾਸੇ ਨੇ।
ਦੇਖੋ ਜੀ ਗੱਲ, ਜਿੰਨਾ ਜਿਨ੍ਹਾਂ ਨੇ ਡੁੱਬਣਾ ਹੈ ਉਹ ਪੰਜ ਮੈਂਬਰੀ ਵੱਲ ਚਲੇ ਜਾਣ, ਜਿੰਨਾ ਜਿੰਨਾ ਡੁੱਬਣਾ।
ਪੰਜ ਮੈਂਬਰੀ ਨੂੰ ਕਿਉਂ ਨਹੀਂ ਮੰਨਿਆ akali dal ਨੇ? ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਉਹ ਉਹਨਾਂ ਮੈਂਬਰਾਂ ਦੇ ਨਾਮ ਅਨਾਉਂਸ ਹੁੰਦੇ ਆ।
ਕਿਉਂਕਿ ਉਹਨਾਂ ਨੇ
ਲੰਗਾਹ ਸਾਹਿਬ ਕਹਿੰਦੇ ਆ ਕਿ ਉਹਨਾਂ ਦਾ ਤਾਂ ਦਫ਼ਤਰ ਤੱਕ ਵੀ ਨਹੀਂ ਹੈਗਾ ਕੋਈ।
ਅਕਾਲ ਤਖਤ ਦੇ ਜਥੇਦਾਰ ਨੇ ਉਹਨਾਂ ਨੇ ਕਿਹਾ ਸੀ akali dal ਨੂੰ ਸਹਿਯੋਗ ਦਿਓ, ਆਪਣੀ ਹੱਟੀ ਬੰਦ ਕਰੋ। ਉਹਨਾਂ ਨੇ ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਕੀਤੀ ਹੈ ਔਰ ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਦੇ ਉਹ ਦੇਣਦਾਰ ਹੈਗੇ। ਵਕਤ ਆਉਣ ਤੇ ਆਪੇ ਦੇਖਿਆ ਜਾਏਗਾ।
ਤੁਸੀਂ ਕਹਿੰਦੇ ਕਿ ਉਹਨਾਂ ਨੇ ਉਲੰਘਣਾ ਕੀਤੀ, ਉਹ ਕਹਿੰਦੇ ਕਿ akali dal ਨੇ ਉਲੰਘਣਾ ਕੀਤੀ ਹੈ ਸਿੱਧੇ ਤੌਰ ਤੇ, ਕਿ ਪੰਜ ਮੈਂਬਰੀ ਕਮੇਟੀ ਥਾਪੀ ਗਈ ਕਿ ਨਵੀਂ ਭਰਤੀ ਸ਼ੁਰੂ ਕਰੋ, akali dal ਨੇ ਆਪਣੀ ਗੱਲ।
ਸਰਦਾਰ ਜੀ, ਦੋ ਦਸੰਬਰ ਨੂੰ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ, ਨਿੰਨਿਆਨਵੇਂ ਨਹੀਂ ਇੱਕ ਹਜ਼ਾਰ ਪਰਸੈਂਟ akali dal ਨੇ ਉਹ ਮੰਨਿਆ, ਇੱਕ ਹਜ਼ਾਰ ਪਰਸੈਂਟ।
ਪੰਜ ਮੈਂਬਰੀ ਕਮੇਟੀ ਮੰਨ ਲੈਂਦੇ, ਪੰਜ ਮੈਂਬਰੀ
ਮੈਨੂੰ ਉਹਨਾਂ ਕਹਾ ਜੀ ਪੰਜ ਮੈਂਬਰੀ ਕਮੇਟੀ ਛੱਡੋ ਤੇ ਉਹਨਾਂ ਕੋਲ ਦੱਸ ਤੁਸੀਂ ਇਹ ਇਹ ਬਾਗੀ ਹੈਗੇ, ਇਹਨਾਂ ਨਹੀਂ ਮੰਨਿਆ। akali dal ਨੇ ਇੱਕ ਇੱਕ ਪੈਸਾ ਮੰਨਿਆ।
ਨਹੀਂ ਕਿਵੇਂ, ਕਿਸ ਆਧਾਰ ਤੇ ਸਰਨਾ ਸਾਹਿਬ ਪੰਜ ਮੈਂਬਰੀ ਕਮੇਟੀ ਮੰਨ ਲੈਂਦੇ? ਰੌਲਾ ਤਾਂ ਸਰ
ਤੁਸੀਂ ਮੈਨੂੰ ਇਹ ਗੱਲ ਦੱਸੋ, akali dal ਨੇ ਦੋ ਦਸੰਬਰ ਦੇ ਹੁਕਮਨਾਮੇ ਦੀ ਕਿਹੜੀ ਗੱਲ ਨਹੀਂ ਮੰਨੀ?
ਪੰਜ ਮੈਂਬਰੀ ਕਮੇਟੀ ਦਾ ਫੈਸਲਾ ਵਿੱਚ ਹੀ ਹੈ।
ਕਿਹੜਾ ਪੰਜ ਮੈਂਬਰੀ? ਪੰਜ ਮੈਂਬਰੀ ਰਹਿੰਦਾ ਨਹੀਂ, ਮਾਂ ਦਾ ਪਤਾ ਨਹੀਂ, ਪਿਓ ਦਾ ਪਤਾ ਨਹੀਂ ਤੇ ਪੰਜ ਮੈਂਬਰੀ ਲੈ ਕੇ ਬੈਠੇ ਹੋਏ ਹੋ।
ਪੰਜ ਮੈਂਬਰੀ ਕਹਿੰਦੇ ਕਿ ਨਵੀਂ ਭਰਤੀ, ਨਵੀਂ ਭਰਤੀ। ਤੁਸੀਂ ਮੈਂਬਰਾਂ ਨੂੰ ਨਹੀਂ ਮੰਨਦੇ ਉਹਨਾਂ ਨੂੰ?
ਮੈਂ ਬਿਲਕੁਲ ਨਹੀਂ ਮੰਨਦਾ। ਜਿਹਦੇ ਪਿਓ ਦਾ ਨਹੀਂ ਪਤਾ, ਮਾਂ ਦਾ ਨਹੀਂ ਪਤਾ, ਉਹਨੂੰ ਕਿਉਂ ਮੰਨਾਂ?
ਤਾਂ ਸਿੱਧੇ ਤੌਰ ਤੇ paramjit singh sarna ਕਹਿੰਦੇ ਆ ਕਿ ਜਿਹੜੀ ਕਮੇਟੀ ਬਣੀ ਹੈ ਉਹਨਾਂ ਦਾ ਕੋਈ ਅਤਾ ਪਤਾ ਨਹੀਂ, ਇਸ ਕਰਕੇ ਅਸੀਂ ਤਾਂ ਨਹੀਂ ਮੰਨਦੇ, ਤੇ ਜਿਹੜੀ ਭਰਤੀ akali dal ਕਰ ਰਿਹਾ ਉਹ ਕਹਿੰਦੇ ਸੁਪਰੀਮ ਹੈ, ਅਸੀਂ ਉਸੇ ਦੇ ਨਾਲ ਨਾਲ ਚੱਲਾਂਗੇ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ Ravi Sangrahoor, The unmute, Chandigarh.